ਅੰਮ੍ਰਿਤਸਰ ਦੇ ਕੰਪਨੀ ਬਾਗ ਦੇ ਬਾਹਰ ਨੌਜਵਾਨ ਦੇ ਨਾਲ ਹੋਈ ਲੁੱਟ ਦੇ ਵਿੱਚ ਜ਼ਖਮੀ ਹੋਏ ਨੌਜਵਾਨ ਦੇ ਪਰਿਵਾਰਕ ਮੈਂਬਰ ਲਗਾਤਾਰ ਗੁੱਸੇ ਦੇ ਵਿੱਚ ਨੇ, ਕਿਉਂਕਿ ਉਹਨਾਂ ਦੇ ਵੱਲੋਂ ਪੰਜਾਬ ਪੁਲਿਸ ਦੀ ਕਾਰਗੁਜ਼ਾਰੀ ਤੇ ਵੱਡੇ ਸਵਾਲ ਚੁੱਕੇ ਨੇ ਕਿ ਇਹਨਾਂ ਦੀ ਢਿੱਲੀ ਕਾਰਗੁਜ਼ਾਰੀ ਹੈ, ਕਿਉਂਕਿ ਇਹਨਾਂ ਦੇ ਪਰਿਵਾਰ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਦੋਸ਼ੀਆਂ ਦੀ ਗ੍ਰਿਫਤਾਰੀ ਦੀ ਜਲਦ ਤੋਂ ਜਲਦ ਮੰਗ ਕੀਤੀ ਗਈ ਹੈ। ਜਿਹਦੇ ਚੱਲਦੇ ਪੁਲਿਸ ਅਧਿਕਾਰੀ ਨੇ ਕਿਹਾ ਕਿ ਜੇਕਰ ਪਰਿਵਾਰ ਕੋਲ ਕੋਈ ਜਾਣਕਾਰੀ ਹੈ ਤਾਂ ਸਾਡੇ ਨਾਲ ਸਾਂਝੀ ਕੀਤੀ ਜਾਵੇ, ਤਾਂ ਅਸੀਂ ਤੁਰੰਤ ਇਸ ਮਾਮਲੇ ਵਿੱਚ ਹੋਰ ਵੀ ਜਲਦੀ ਕਾਰਵਾਈ ਕਰਾਂਗੇ।
ਮੇਰਾ ਨਾਮ ਰਾਜਨ ਭਾਟੀਆ।
ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ ਜੋੜਾ ਫਾਟਕ ਦਾ।
ਕੀ ਮਾਮਲਾ ਹੈਗਾ?
ਭਾਜੀ, ਮੈਂ ਤੀਹ ਤਰੀਕ ਨੂੰ ਆਪਣੇ ਅ, ਉੱਥੇ ਖਾਣ ਪੀਣ ਗਿਆ ਸੀ ਰੇੜੀ ਮਾਰਕੀਟ ਤੇ ਉੱਥੋਂ ਆਂਦੀ ਵਾਰ ਵਾਪਸ ਕੰਪਨੀ ਬਾਗ ਲੱਗੇ ਮੇਰੇ ਕੋ ਖੋਹ ਹੋਈ ਮੇਰੇ ਨਾਲ, ਤੇ ਕੁਝ ਪੰਜ ਛੇ ਜਾਣੇ ਅਣ ਅਣਪਛਾਣੇ ਜਾਣੇ ਸੀ ਤੇ ਉਹਨਾਂ ਨੇ ਆ ਕੇ ਮੈਨੂੰ ਹੱਥੋਂ ਪਾਈ ਕੀਤੀ ਮੇਰੇ ਨਾਲ ਤੇ ਮੇਰੇ ਸਿਰ ਤੇ ਸੱਟ ਲੱਗੀ।
ਹੂੰ।
ਮੇਰੇ ਅ, ਮੇਰੇ ਕੋਲ ਜੇਬ ਜੂਬ ਚੈੱਕ ਕੀਤੀ ਉਹਨਾਂ ਨੇ ਤੇ ਫਰੋਲ ਕੇ ਸਾਰਾ ਫੋਨ ਫੋਨ ਕੱਢਿਆ ਮੇਰਾ, ਤੇ ਮੇਰਾ ਫੋਨ ਕੱਢ ਕੇ ਤੇ ਮੈਨੂੰ ਹੋਰ ਵੀ ਸੱਟਾਂ ਸੁੱਟਾਂ ਮਾਰੀਆਂ। ਮੈਂ ਹੱਥੋਂ ਪਾਈ ਹੋਇਆ ਉਹਨਾਂ ਨਾਲ ਤੇ ਉਹਦੇ ਚੱਕਰ 'ਚ ਮੈਨੂੰ ਹੋਰ ਵੀ ਉਹਨਾਂ ਨੇ ਹੱਥ 'ਚ ਉਹਨਾਂ ਦੇ ਕੁਝ ਤਿੱਖਾ ਜਿਹਾ ਹੈਗਾ ਸੀ, ਉਹ ਮੇਰੇ ਪੇਟ 'ਚ ਮਾਰਿਆ ਤੇ ਹੋਰ ਵੀ ਜਗ੍ਹਾ ਤੇ ਮੇਰੇ ਮਾਰਿਆ ਉਹਨਾਂ ਨੇ, ਨਿਸ਼ਾਨ ਵਗੈਰਾ ਪਏ ਆ ਸਭ। ਤੇ ਉਸ ਤੋਂ ਬਾਅਦ ਮੇਰੇ ਕੋਲ ਫੋਨ ਹੈਗਾ ਸੀ ਬਸ, ਪਰਸ ਵਗੈਰਾ ਨਹੀਂ ਸੀ ਮੇਰੇ ਕੋਲ, ਤੇ ਮੇਰਾ ਫੋਨ ਖੋਹ ਕੇ ਤੇ ਉਹ ਉਧਰੋਂ ਭੱਜ ਕੇ ਨਿਕਲ ਗਏ ਫਟਾਫਟ।
ਪਰਿਵਾਰ ਦਾ ਕਹਿਣਾ ਹੈ ਕਿ ਢਿੱਲੀ ਕਾਰਗੁਜ਼ਾਰੀ ਕੀਤੀ ਜਾ ਰਹੀ ਹੈ, ਪਰ ਸਾਡੇ ਵੱਲੋਂ ਪੂਰੀ ਤਨਦੇਹੀ ਦੇ ਨਾਲ ਇਸ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ।
ਮੁਕੱਦਮਾ ਨੰਬਰ ਨੌਂ ਦਰਜ ਕੀਤਾ ਜੀ। ਅ, ਇਸ ਸੰਬੰਧੀ ਅਸੀਂ ਉਹਦੀ ਪ੍ਰੋਪਰ ਉਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਉਹਨੂੰ ਹਰ ਹੀਲੇ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜੀ। ਨਹੀਂ ਜੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈ ਜੀ। ਉਹਨਾਂ ਨੂੰ ਤੇ ਲੋਕੇਸ਼ਨ ਇਹੋ ਜਿਹੀ ਕੋਈ ਕੱਢ ਕੇ ਨਹੀਂ ਦਿੱਤੀ ਉਹਨਾਂ ਨੇ। ਜੇ ਉਹਨਾਂ ਨੂੰ ਲੋਕੇਸ਼ਨ ਦਾ ਕੋਈ ਪਤਾ ਆ ਤਾਂ ਮੇਰੇ ਨਾਲ ਸੰਪਰਕ ਕਰਨ ਤੇ ਉਹ ਪੂਰੀ ਉਹਨਾਂ ਦੀ ਮਦਦ ਕੀਤੀ ਜਾਊਗੀ।
ਖੈਰ, ਹੁਣ ਦੇਖਣਾ ਹੋਵੇਗਾ ਕਿ ਕਦੋਂ ਦੋਸ਼ੀ ਪੁਲਿਸ ਦੇ ਹੱਥ ਲੱਗਦੇ ਨੇ। Bureau report, star news.